ਚੱਲਦੇ ਚੱਲਦੇ ਤੁਹਾਡੇ ਵਿਸ਼ਵਾਸ ਨੂੰ ਧੱਕਾ ਵੀ ਲੱਗਦਾ ਹੈ।
Pertanto, se voi
ਕੁਝ ਲਾਈਫ ਦੇ ਵਿੱਚ ਐਸੀ ਹੈਪਨਿੰਗ ਹੁੰਦੀ, ਐਸਾ ਕੰਮ ਹੁੰਦਾ
con la parola di Dio vi trovate anche in mezzo
ਜਿਹੜਾ ਤੁਹਾਡੇ ਮਨ ਨੂੰ ਠੇਸ ਪਹੁੰਚਾਉਂਦਾ, ਤੁਹਾਨੂੰ ਚੰਗਾ ਨਹੀਂ ਲੱਗਦਾ।
Secondo Che le- sono le cose che non piacciono ai vostri cuori. Non piacciono a voi.
ਯਾਦ ਰੱਖਣਾ, ਨਿਹਚਾ ਪਰਖੀ ਵੀ ਜਾਂਦੀ ਆ।
Ricordatevi che la fede che voi avete in Dio viene messa anche alla prova.
ਜਿੱਦਾਂ ਸੋਨਾ ਭੱਠੀ ਦੇ ਵਿੱਚ ਪਰਖਿਆ ਜਾਂਦਾ ਹੈ।
Così come l'oro viene messo in fornace.
ਤੇ ਜਦੋਂ ਸੋਨਾ ਭੱਠੀ ਵਿੱਚ ਪਾਇਆ ਜਾਂਦਾ, ਜਦੋਂ ਉਹ ਬਾਹਰ ਨਿਕਲਦਾ ਅੱਗ ਦੇ ਵਿੱਚੋਂ, ਭੱਠੀ ਦੇ ਵਿੱਚੋਂ, ਉਹਦੀ ਕੁਆਲਿਟੀ ਵੱਧ ਚੁੱਕੀ ਹੁੰਦੀ ਆ। ਉਹ ਸੋਨੇ ਤੋਂ ਕੁੰਦਨ ਬਣ ਚੁੱਕਾ ਹੁੰਦਾ। ਜਦੋਂ ਪ੍ਰਭੂ 'ਚ ਸਹੀ ਚੱਲਦੇ ਚੱਲਦੇ ਤੁਹਾਡੀ ਨਿਹਚਾ ਨੂੰ ਧੱਕਾ ਵੱਜਦਾ, ਤੁਹਾਡੇ ਮਨ ਨੂੰ ਠੇਸ ਲੱਗਦੀ ਆ, ਇਹ ਚੀਜ਼ਾਂ ਤੁਹਾਡੇ ਆਤਮਿਕ ਲੈਵਲ ਨੂੰ ਵਧਾ ਦਿੰਦੀਆਂ, ਇਹ ਚੀਜ਼ਾਂ ਤੁਹਾਡੀ ਸਪਿਰਚੁਅਲ ਗਰੋਥ ਨੂੰ ਵਧਾ ਦਿੰਦੀਆਂ, ਇਹ ਚੀਜ਼ਾਂ ਤੁਹਾਡੇ ਮਸਹ ਨੂੰ ਵਧਾ ਦਿੰਦੀਆਂ ਯੀਸ਼ੂ ਦੇ ਨਾਮ ਦੇ ਵਿੱਚ।
Quando si tira l'oro fuori dalla fornace, questo oro diventa oro puro.
hallelujah.
Pertanto, ogni volta che quando camminate con Dio Onnipotente, accadono degli episodi che non piacciono a voi. Questi vengono utilizzati per mettere alla, per mettere alla prova la vostra fede.
ਸ਼ੈਤਾਨ ਨੂੰ ਮੌਕਾ ਨਹੀਂ ਦੇਣਾ, ਉਹਨੂੰ ਅਲਾਉ ਨਹੀਂ ਕਰਨਾ ਕਿ ਤੁਹਾਡੀ ਪਰਿਸਥਿਤੀ, ਤੁਹਾਡੇ ਹਾਲਾਤ ਨੂੰ ਤੁਹਾਡੇ ਖਿਲਾਫ ਯੂਜ਼ ਕਰ ਸਕੇ।
Non dovete permettere al diavolo così che possa utilizzare le circostanze contro voi.
ਜਦੋਂ ਯੀਸ਼ੂ ਮਸੀਹ ਨੂੰ ਭੁੱਖ ਲੱਗੀ ਸੀ, ਰੋਜ਼ੇ ਦੇ ਵਿੱਚ ਸੀ,
Quando Gesù Cristo stava digiunando e aveva fame,
ਕਿ ਪੱਥਰਾਂ ਨੂੰ ਕਹਿ ਕੇ ਰੋਟੀ ਬਣ ਜਾਣ।
il diavolo disse, di ai pie- comanda ai pietre di diventare pane.
ਅਸਲ ਦੇ ਵਿੱਚ ਡੈਵਲ, ਸ਼ੈਤਾਨ ਉਸ ਹਾਲਾਤ, ਪ੍ਰਸਥਿਤੀ ਨੂੰ ਯੂਜ਼ ਕਰਨਾ ਚਾਹੁੰਦਾ ਸੀ ਯੀਸ਼ੂ ਮਸੀਹ ਦੇ ਖਿਲਾਫ, ਕਿਉਂਕਿ ਭੁੱਖ ਉਸ ਸਮੇਂ ਦੇ ਹਾਲਾਤ ਸੀ।
In realtà In realtà il diavolo voleva utilizzare quelle circostanze contro Dio, contro Gesù Cristo, perché in quel momento Gesù Cristo aveva fame perché stava digiunando.
ਯੀਸ਼ੂ ਮਸੀਹ ਨੇ ਕਿਹਾ, ਇਨਸਾਨ ਨਿਰਾ ਰੋਟੀ ਨਾਲ ਨਹੀਂ, ਬਲਕਿ ਹਰ ਉਸ ਵਚਨ ਦੇ ਨਾਲ ਜਿਹੜਾ ਪਰਮੇਸ਼ਵਰ ਦੇ ਮੂੰਹ ਦੇ ਵਿੱਚੋਂ ਨਿਕਲਦਾ, ਜੀਵਿਤ ਰਹੇਗਾ। ਤੁਸੀਂ ਉਹਦੇ ਵਚਨਾਂ ਦੇ ਨਾਲ ਜੀਵਿਤ ਰਹੋਗੇ, ਤੁਸੀਂ ਉਹਦੇ ਵਚਨਾਂ ਦੇ ਦੁਆਰਾ ਛੁਡਾਏ ਜਾਓਗੇ, ਉਹਦੇ ਵਚਨਾਂ ਦੇ ਦੁਆਰਾ ਉੱਚੇ ਕੀਤੇ ਜਾਓਗੇ, ਉਹਦੇ ਵਚਨਾਂ ਦੇ ਦੁਆਰਾ ਚੰਗੇ ਕੀਤੇ ਜਾਓਗੇ ਯੀਸ਼ੂ ਦੇ ਸਾਮਰਥੀ ਸਾਮਰਥੀ ਨਾਮ ਦੇ ਵਿੱਚ।
Gesù Cristo aveva risposto: le persone non per mezzo del pane, ma vivono per mezzo della parola che esce, dal- che, che esce dalla bocca di Dio.
hallelujah.
Pertanto voi con parole di Dio sarete benedetti.
ਤੇ ਜਦੋਂ ਜੀਵਨ ਦੇ ਵਿੱਚ ਇਦਾਂ ਦੀ ਪਰਿਸਥਿਤੀ ਆਵੇ,
Pertanto quando vi si manifesta,
ਜਿੱਦਾਂ ਅਯੂਬ ਨੂੰ ਵੀ, ਉਹਦੀ ਵੀ ਨਿਹਚਾ ਪਰਖੀ ਗਈ।
quando anche Giobbe la sua fede fu messa alla prova,
ਜਦੋਂ ਉਹ ਖਰਾ ਨਿਕਲਿਆ, ਖੁਦਾਵੰਦ ਨੇ ਉਹਨੂੰ ਡਬਲ ਗ੍ਰੇਸ ਦਿੱਤਾ, ਡਬਲ ਅਨੋਇੰਟਿੰਗ ਦਿੱਤੀ, ਦੋ ਗੁਣਾ ਬਰਕਤ ਦਿੱਤੀ। ਇਹ ਸੀਜ਼ਨ ਤੁਹਾਡੇ ਦੋ ਗੁਣਾ ਵਧਣ ਦਾ ਹੋਵੇ।
Amen.
ਇਹ ਸੀਜ਼ਨ ਤੁਹਾਡੇ ਡਬਲ ਗ੍ਰੇਸ ਲੈਣ ਦਾ ਹੋਵੇ। ਇਹ ਸੀਜ਼ਨ ਤੁਹਾਡੇ ਡਬਲ ਅਨੋਇੰਟਿੰਗ ਲੈਣ ਦਾ ਸੀਜ਼ਨ ਹੋਵੇ, ਯੀਸ਼ੂ ਦੇ ਸਾਮਰਥੀ ਸਾਮਰਥੀ ਨਾਮ ਦੇ ਵਿੱਚ।
E quando Giobbe, un figlio giusto, fu benedetto, fu benedetto, la sua benedizione era moltiplicata di due volte.
Amen. hallelujah.
Pertanto le vostre benedizioni saranno moltiplicate di due volte.
ਯਾਦ ਰੱਖਣਾ, ਜਿਹੜੀ ਮਨ ਨੂੰ ਠੇਸ ਲੱਗ ਰਹੀ ਤੁਹਾਨੂੰ, ਇਹ ਤੁਹਾਡੇ ਡਿੱਗਣ ਦਾ ਕਾਰਨ ਨਹੀਂ, ਤੁਹਾਡੇ ਵਧਣ ਦਾ ਕਾਰਨ ਬਣੇਗੀ।
Riceverete la doppia benedizione. Pertanto tutti gli episodi che si manifestano non sono cose che vi fanno cadere.
ਜੋ Disturbance ਅੱਜ ਚੱਲ ਰਹੀ ਆ, ਇਹ ਤੁਹਾਡੇ ਡਿੱਗਣ ਦਾ ਨਹੀਂ, ਬਲਕਿ ਤੁਹਾਡੇ ਵਧਣ ਦਾ ਕਾਰਨ ਬਣੇਗੀ ਯੀਸ਼ੂ ਦੇ ਨਾਮ ਦੇ ਵਿੱਚ।
Le cose che vi disturbano non, non vi faranno cadere.
ਜਿਹੜਾ ਰੋਗ ਅੱਜ ਆ, ਇਹ ਤੁਹਾਡੇ ਡਿੱਗਣ ਦਾ ਨਹੀਂ, ਬਲਕਿ ਤੁਹਾਡੇ ਵਧਣ ਦਾ ਕਾਰਨ ਬਣੇਗਾ ਯੀਸ਼ੂ ਦੇ ਨਾਮ ਦੇ ਵਿੱਚ।
I problemi che avete.